ਬੈਂਚ ਤੇ ਰੱਖ ਲੈਣਾ ਜੀ ਬਾਈ ਸਾਹਿਬ ਦੇਖੋ ਅੱਜ ਸ਼ਰਮਣੀ ਅਕਾਲੀ ਦਲ ਦਾ ਇੱਕ ਡੈਡੀਕੇਸ਼ਨ ਜਿਹਦੇ ਵਿੱਚ ਮੇਰੇ ਨਾਲ ਸਾਡੇ ਕੋਰ ਕਮੇਟੀ ਦੇ ਮੈਂਬਰ ਐਨ ਕੇ ਸ਼ਰਮਾ ਸਾਹਿਬ ਸਾਡੇ ਲੀਗਲ ਵਿੰਗ ਦੇ ਪ੍ਰਧਾਨ ਸਾਹਿਬ ਸਰਦਾਰ ਰਸ਼ਦੀਪ ਸਿੰਘ ਕਲੇਰ ਸਾਹਿਬ ਸਾਡੇ ਸਪੋਕਸਮੈਨ ਭੁੱਲਰ ਭੁੱਲਰ ਸਾਹਿਬ ਸਾਬਕਾ ਚੇਅਰਮੈਨ ਸਾਡੇ 슈ਗਰ ਫੈਟ ਦੇ ਐਸਐਸ ਵਾਲਾ ਜੀ ਤੇ ਨਾਲ ਐਡਵੋਕੇਟ ਸਹਿਬਾਨ ਪੰਜਾਬ ਪੰਡ ਹਰਿਆਣਾ ਹਾਈ ਕੋਰਟ ਦੇ ਜਿਹੜੇ ਸਵੇਰ ਤੋਂ ਲੈ ਕੇ ਪਾਰਟੀ ਦਫਤਰ ਦੇ ਵਿੱਚ ਪੀੜਤ ਜਿਹੜੇ ਸਰਪੰਚ ਸਹਿਬਾਨ ਤੇ ਪੰਚਾਇਤ ਦੇ ਮੈਂਬਰ ਜਿਨ੍ਹਾਂ ਦੇ ਨਾਮਜ਼ਦਗੀ ਪੱਤਰ ਰੱਦ ਕਰ ਦਿੱਤੇ ਜਿਹੜੇ ਉਹਨਾਂ ਦੇ ਕੇਸ ਤਿਆਰ ਕਰ ਰਹੇ ਆ ਉਹ ਵੀ ਵਕੀਲ ਸਹਿਬਾਨ ਦੇ ਨਾਲ ਕਈ ਪ੍ਰਭਾਵਿਤ ਜਿਹੜੇ ਲੋਕ ਨੇ ਉਮੀਦਵਾਰ ਜਿਹੜੇ ਸਨ ਸਾਰੇ ਅਸੀਂ ਸੂਬੇ ਦੇ ਚੋਣ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ ਪਹਿਲੀ ਤਾਂ ਗੱਲ ਹੈ ਅંધੇਰ ਕਰਦੀ ਇੱਡੇ ਵੱਡੇ ਪੱਧਰ ਦੇ ਉੱਤੇ ਹੋਈ ਹੈ ਕਿ ਉਹਨੂੰ ਅੱਖਰਾਂ ਦੇ ਵਿੱਚ ਬਿਆਨ ਕਰਨਾ ਜਿਹੜਾ ਸਾਡੇ ਵਾਸਤੇ ਉਹ ਬਹੁਤ ਮੁਸ਼ਕਲ ਹੈ ਕਿਉਂਕਿ ਜਿਸ ਲੈਵਲ ਦੇ ਉੱਤੇ ਪੰਜਾਬ ਦੇ ਵਿੱਚ ਨਾਮਜ਼ਦਗੀ ਪੱਤਰ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਦੇ ਰੱਦ ਕੀਤੇ ਆ ਉਹ ਬਹੁਤ ਹੀ ਹੈਰਾਨ ਕਰਨ ਵਾਲੇ ਅੰਕੜੇ ਆ ਹਾਲੇ ਅਫੀਸ਼ੀਅਲ ਕੋਈ ਡਾਟਾ ਸਾਨੂੰ ਮਿਲਿਆ ਨਹੀਂ ਹੈ ਪਰ ਅਸੀਂ ਆਪਣੇ ਪੱਧਰ ਦੇ ਉੱਤੇ ਜਦੋਂ ਸਾਨੂੰ ਫੀਲਡ ਦੇ ਤੋਂ ਰਿਪੋਰਟਾਂ ਆ ਰਹੀਆਂ ਆ ਆ ਸ਼ਰਮਾ ਸਾਹਿਬ ਦਾ ਹਲਕਾ ਚੰਡੀਗੜ੍ਹ ਦੇ ਸਭ ਤੋਂ ਨੇੜੇ ਤੇ ਇਹਨਾਂ ਦੇ ਹਲਕੇ ਦੇ ਵਿੱਚ ਹੀ 91 ਸਰਪੰਚਾਂ ਦੇ ਤੇ 204 ਪੰਚਾਇਤ ਮੈਂਬਰਾਂ ਦੇ ਜੜਿਆ ਉਹ ਅੱਜ ਦਾ ਚੰਡੀਗੜ੍ਹ ਦੇ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਸਭ ਤੋਂ ਨੇੜੇ ਦਾ ਹਲਕਾ ਹੈ ਉਹਦੇ ਵਿੱਚ ਹੀ ਇਹਨੇ ਵੱਡੀ ਗਿਣਤੀ ਦੇ ਵਿੱਚ ਇੱਕ ਹਲਕੇ ਦੇ ਵਿੱਚ ਨੋਮੀਨੇਸ਼ਨ ਪੱਤਰ ਰੱਦ ਹੋਏ ਔਰ ਸਾਰੇ ਪੰਜਾਬ ਦੇ ਵਿੱਚੋਂ ਮੈਂ ਜਿੰਨਾ ਕੋ ਡਾਟਾ ਆਪਣੇ ਪੱਧਰ ਤੇ ਇਕੱਠਾ ਕਰ ਚੁੱਕਿਆ ਕਿਉਂਕਿ ਚੋਣ ਕਮਿਸ਼ਨ ਵੱਲੋਂ ਹਾਲੇ ਕੋਈ ਡਾਟਾ ਜਾਰੀ ਨਹੀਂ ਹੋਇਆ ਇੱਕ ਗੱਲ ਦਾ ਮੈਨੂੰ ਅਫਸੋਸ ਆਇਆ ਕਿ ਜਿਹੜੀ ਸ਼ਡਿਊਲ ਹੁੰਦੀ ਹੈ ਇਲੈਕਸ਼ਨ ਦੀ ਉਹਦੀ ਬੜੀ ਸ਼ਕਤੀ ਦੇ ਨਾਲ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਪਾਲਣਾ ਕੀਤੀ ਜਾਂਦੀ ਹੈ ਪਰ ਐਦਕੀ ਬਹੁਤ ਢਿੱਲਾ ਕੰਮ ਹੈ ਇਸ ਗੱਲ ਤੇ ਕਿ 5 ਤਰੀਕ ਦੀ ਸਕ੍ਰੈਟਰੀ ਹੋ ਚੁੱਕੀ ਹੈ ਪੜਤਾਲ ਕਾਗਜ਼ਾਤ ਦੀ ਹੋ ਚੁੱਕੀ ਹੈ ਬਿਲਕੁਲ ਪੰਜ ਰਾਤ ਤੱਕ ਸਾਰੀਆਂ ਲਿਸਟਾਂ ਇਲੈਕਸ਼ਨ ਕਮਿਸ਼ਨ ਕੋਲੇ ਪਹੁੰਚ ਜਾਣੀਆਂ ਚਾਹੀਦੀਆਂ ਸੀ ਜਦੋਂ ਵੀ ਉੱਥੇ ਪ੍ਰੋਸੈਸ ਖਤਮ ਹੋਵੇ ਪਰ ਹਾਲੇ ਤੱਕ ਖੁੱਲਾ ਕੰਮ ਚੱਲਦਾ ਪਿਆ ਅੱਜ ਲਿਸਟ ਹੋਰ ਲੱਗਦੀ ਆ ਤੇ ਅਗਲੇ ਦਿਨ ਲਿਸਟ ਜਿਹੜੀ ਆ ਉੱਥੇ ਹੋਰ ਲੱਗ ਜਾਂਦੀ ਆ ਜਿਹੜਾ ਪਹਿਲਾ ਬੰਦਾ ਯੋਗ ਸੀ ਉਹ ਅਯੋਗ ਹੋ ਜਾਂਦਾ ਜਿਹੜਾ ਅਯੋਗ ਹੁੰਦਾ ਉਹ ਅਗਲੇ ਦਿਨ ਯੋਗ ਹੋ ਜਾਂਦਾ ਅਸੀਂ ਉਹ ਆਰਡਰ ਵੀ ਜਿਹੜੇ ਦੋ ਦੋ ਨੇ ਉਹ ਕਮਿਸ਼ਨਰ ਸਾਹਿਬ ਨੂੰ ਦਿਖਾਏ ਆ ਕਿ ਆਹ ਹਾਲਤ ਐ ਦੱਸੋ ਇਹਦਾ ਜਵਾਬ ਕੀ ਐ ਤੇ ਉਹੀ ਅਫਸਰ ਅੱਜ ਲਿਸ ਲਾ ਰਿਹਾ ਕਿ ਆਹ ਬੰਦੇ ਜਿਹੜੇ ਆ ਇਹ ਯੋਗ ਪਾਏ ਗਏ ਤੇ ਅਗਲੇ ਦਿਨ ਉਹਨਾਂ ਦੇ ਵਾਰਡ ਬਦਲ ਕੇ ਤੇ ਉਹਨਾਂ ਦੇ ਨਵੀਂ ਲਿਸ ਜਿਹੜੀ ਐ ਲਾ ਦਿੱਤੀ ਜਾਂਦੀ ਆ ਜੇ ਕਮਿਸ਼ਨ ਨੂੰ ਟਾਈਮ ਸਿਰ ਜਿਹੜੀ ਐ ਕੰਪਲਾਈਂਸ ਹੋ ਜਾਂਦੀ ਆ ਆਰਡਰ ਦੀ ਤੇ ਇਹ ਜਿਹੜੀ ਧੱਕੇਸ਼ਾਹੀ ਤੇ ਜਿਹੜੀ ਚੋਰ ਬਜਾਰੀ ਹੁਣ ਤੱਕ ਪਿਛਲੇ ਦਰਵਾਜ਼ਿਆਂੋਂ ਚੱਲ ਰਹੀ ਆ ਇਹ ਜਿਹੜੀ ਚੀਜ਼ ਹੈ ਇਹ ਘੱਟੋ-ਘੱਟ ਰੁਕ ਸਕਦੀ ਸੀ ਉਹ ਨਿਰਾਸ਼ਾ ਦਾ ਪੱਦਰ ਜਿਹੜਾ ਉਹ ਇੱਥੇ ਤੱਕ ਫੈਲਿਆ ਹੋਇਆ ਹੈ ਸ਼ਰਮਾ ਸਾਹਿਬ ਵਿਸਥਾਰ ਚ ਦੱਸ ਦਿੰਗੇ ਇੱਕ ਕੁਰਲੀ ਪਿੰਡਾ ਉੱਥੇ ਸਾਰੇ ਆਪੋਜੀਸ਼ਨ ਦੇ ਸਰਪੰਚਾਂ ਦੇ ਪੇਪਰ ਜਿਹੜੇ ਆ ਉਹ ਰੱਦ ਕਰ ਦਿੱਤੇ ਇੱਕ ਬੰਦਾ ਇਕੱਲਾ ਆਮ ਆਦਮੀ ਪਾਰਟੀ ਵਾਲਿਆਂ ਦਾ ਰਹਿ ਗਿਆ ਸਰਪੰਚ ਤੇ ਜਦੋਂ ਸਾਰੇ ਪਿੰਡ ਨੇ ਦੇਖਿਆ ਕਿ ਇਹ ਤਾਂ ਵਿੜਾ ਕਰਕ ਹੋ ਗਿਆ ਤੇ ਜਿੰਨੇ ਵੱਖ-ਵੱਖ ਪਾਰਟੀਆਂ ਦੇ ਬੰਦਿਆਂ ਨੇ ਮੈਂਬਰ ਪੰਚਾਇਤ ਦੇ ਫਾਰਮ ਭਰੇ ਸੀ ਅੱਜ ਸਾਰਿਆਂ ਨੇ ਆਪਣੇ ਜਿਹੜੇ ਵਿਡਰਾ ਕਰ ਲਏ ਤੇ ਸਾਰਾ ਪਿੰਡ ਇਲੈਕਸ਼ਨ ਤੋਂ ਬਾਹਰ ਹੋ ਗਿਆ ਬੈਸਮਿਦਾ ਕੇ ਪੰਜਾਬ ਵਾਸਤੇ ਸਾਡੇ ਸੂਬੇ ਵਾਸਤੇ ਇਹ ਬਹੁਤ ਹੀ ਸ਼ਰਮ ਵਾਲੀ ਘਟਨਾ ਹੈ ਕਿ ਇੱਕ ਪਿੰਡ ਨੇ ਇਲੈਕਸ਼ਨ ਦਾ ਜਿਹੜਾ ਸਾਡਾ ਸਿਸਟਮ ਹੈ ਉਦੇਤੇ ਬੇਵਿਸ਼ਵਾਸੀ ਜਿਹੜੀ ਆ ਆਫੀਸ਼ੀਅਲ ਲੈਵਲ ਤੇ ਪ੍ਰਗਟ ਕਰ ਦਿੱਤੀ ਆ ਇਦਾਂ ਮਾੜੇ ਹਾਲਾਤ ਜਦੋਂ ਹੁੰਦੇ ਸੀ ਅਸੀਂ ਦੇ ਵਿੱਚ ਉਦੋਂ ਤਾਂ ਸੁਣਦੇ ਸੀ ਪਰ ਅੱਜ ਦੇ ਹਾਲਾਤ ਦੇ ਵਿੱਚ ਸਾਰੇ ਦੇ ਸਾਰੇ ਲੋਕੀ ਆਪਣੇ ਨਾਗਰਿਕਤਾ ਕੀ ਪੱਤਰ ਵਾਪਸ ਲੈ ਜਾਣ ਭਈ ਲਾਚਨ ਲੜਨ ਦਾ ਫਾਇਦਾ ਕੋਈ ਨਹੀਂ ਇੱਥੇ ਧਾਦਲੀਆਂ ਇਸ ਕਿੱਧਰ ਹੁੰਦੀਆਂ ਨੇ ਤੇ ਬੈਸਮਝਦਾ ਇਲੈਕਸ਼ਨ ਕਮਿਸ਼ਨ ਦੀ ਕਾਰਜਕਾਰੀ ਦੇ ਉੱਤੇ ਵੀ ਬੜਾ ਵੱਡਾ ਪ੍ਰਸ਼ਨ ਮਾਰਕ ਆ ਅਰੇ ਸੂਬੇ ਦੀ ਸਰਕਾਰ ਦੇ ਉੱਤੇ ਵੀ ਕਿਸ ਪੱਧਰ ਤੱਕ ਧੱਕੇਸ਼ਾਹੀਆਂ ਜਿਹੜੀਆਂ ਹੋ ਰਹੀਆਂ ਨੇ ਇਹ ਉਹਦੇ ਵਾਸਤੇ ਵੀ ਬਹੁਤ ਵੱਡਾ ਜਿਹੜਾ ਇੱਕ ਕੁਐਸਚਨ ਦਾ ਮਾਰਕ ਹੈ ਆ ਸਾਡੇ ਨਾਲ ਚੱਪੜਚੜੀ ਤੋਂ ਸਾਬਕਾ ਸਰਪੰਚ ਨੇ ਬੀਬੀ ਜੀ ਜਸਬੀਰ ਕੌਰ ਜੀ ਰਾਜਵੀਰ ਕੌਰ ਜੀ ਇਹ ਇੱਥੇ ਹਾਜ਼ਰ ਨੇ ਇਹ ਸਾਬਕਾ ਸਰਪੰਚ ਵੀ ਨੇ ਅਸੀਂ ਧਾਰਨਾ ਅੱਜ ਕੁਝ ਲੈ ਕੇ ਆਏ ਸੀ ਕਮਿਸ਼ਨ ਦੇ ਕੋਲੇ ਇਹਨਾਂ ਦੇ ਘਰ ਪਾਣੀ ਦਾ ਕਨੈਕਸ਼ਨ ਨਹੀਂ ਹੈਗਾ ਇਹਨਾਂ ਦੇ ਪੇਪਰ ਰੱਦ ਹੋਏ ਆ ਕਿ ਤੁਸੀਂ ਜਿਹੜੀ ਹੈ ਵਾਟਰ ਸਪਲਾਈ ਦੀ ਐਨਓਸੀ ਨਹੀਂ ਲਾਈ ਘਰ ਕਨੈਕਸ਼ਨ ਹੀ ਨਹੀਂ ਟੁੱਟੀ ਹੈ ਨਹੀਂ ਆਪਣੀ ਮੋਟਰਾਂ ਤੇ ਉਹਦੇ ਤੇ ਨਲਕੇ ਦੇ ਉੱਤੇ ਉਹ ਚੱਲਦੀ ਹੈ ਤੇ ਜਿਹਦੇ ਕੋਲ ਵਾਟਰ ਸਪਲਾਈ ਦਾ ਕਨੈਕਸ਼ਨ ਨਹੀਂ ਉਹਨੇ ਨਾਲ ਨੋ ਡਿਊ ਦਾ ਜਿਹੜਾ ਐਫੀਡਵਟ ਆ ਫਿਰ ਲਾਇਆ ਹੋਇਆ ਤੇ ਸਾਬਕਾ ਸਰਪੰਚ ਹੈ ਤੇ ਉਹਦੇ ਕਾਗਜ਼ ਜਿਹੜੇ ਆ ਉਹ ਹੁਕਮ ਆ ਗਿਆ ਸਰਕਾਰ ਦਾ ਤੇ ਉਹਦੇ ਕਾਗਜ਼ ਜਿਹੜੇ ਆ ਬੀਬੀ ਦੇ ਉਹ ਰੱਦ ਕਰ ਦਿੱਤੇ ਗਏ ਇਸ ਕਰਕੇ ਅਸੀਂ ਤੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਕੇ ਆਏ ਆ ਕਿ ਹਾਲਾਤ ਬਹੁਤ ਬਦਤਰ ਹੋ ਗਏ ਅਸੀਂ ਪਹਿਲਾਂ ਵੀ ਮੋਗੇ ਦੀਆਂ ਧਰਮਕੋਟ ਦੀਆਂ ਸਬੂਤਾ ਸਹਿਤ ਅਸੀਂ ਲਿਸਟਾ ਦੇ ਕੇ ਗਏ ਸੀ ਵੀ ਉੱਥੇ ਗੋੜੀਆਂ ਚੱਲੀਆਂ ਉੱਥੇ ਲੋਕਾਂ ਨੂੰ ਲਾਈਨਾਂ ਦੇ ਵਿੱਚ ਖੜਿਆਂ ਦੇ ਉੱਤੇ ਅਟੈਕ ਹੋਏ ਆ ਉੱਥੇ ਨਾਮਜ਼ਦਗੀ ਪੱਤਰ ਲੋਕਾਂ ਨੇ ਪਾੜ ਦਿੱਤੇ ਗਏ ਆ ਪਰ ਹਾਲੇ ਤੱਕ ਉੱਥੇ ਕੋਈ ਕਾਰਵਾਈ ਨਹੀਂ ਹੋਈ ਤੇ ਅੱਜ ਵੀ ਅਸੀਂ ਫਿਰ ਬੇਨਤੀ ਕੀਤੀ ਆ ਕਿ ਇਹ ਜਿਹੜੀ ਏਡੇ ਵੱਡੇ ਪੱਧਰ ਦੇ ਉੱਤੇ ਨਾਮਜ਼ਦਗੀ ਪੱਤਰ ਰੱਦ ਹੋਏ ਆ ਇਹ ਡਾਟਾ ਗੁਪਤ ਕਿਉਂ ਰੱਖਿਆ ਜਾ ਰਿਹਾ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਉਹ ਜਨਤਾ ਕੋਲ ਆਉਣਾ ਚਾਹੀਦਾ ਤਾਂ ਜੋ ਘੱਟੋ ਘੱਟ ਪਤਾ ਤਾਂ ਲੱਗੇ ਕਿ ਕਿੰਨੇ ਪਰਸੈਂਟ ਹਿਰਾਫੇਰੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਇਲੈਕਸ਼ਨਰ ਦੇ ਵਿੱਚ ਹੋ ਰਹੀ ਆ ਇਸ ਕਰਕੇ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਕੇ ਆਇਆ ਵੀ ਡਾਟਾ ਤਾਂ ਦਿਓ ਭਾਈ ਔਰ ਤੁਹਾਨੂੰ ਵੀ ਮੀਡੀਆ ਵਾਲਿਆਂ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਪੁੱਛੋ ਵੀ ਹਰ ਜ਼ਿਲ੍ਹੇ ਦੇ ਵਿੱਚ ਕਿੰਨੇ ਨਾਮੀਨੇਸ਼ਨ ਫਾਈਲ ਹੋਏ ਇਹ ਡਾਟਾ ਤਾਂ ਆ ਗਿਆ ਪਰ ਕਿੰਨੇ ਕਿੰਨੇ ਰੱਦ ਹੋਏ ਇਹ ਡਾਟਾ ਹਾਲੇ ਤੱਕ ਨਹੀਂ ਆਇਆ ਇਹ 5 ਤਰੀਕ ਸ਼ਾਮ ਨੂੰ ਆਉਣਾ ਚਾਹੀਦਾ ਸੀ ਪਰ ਚਲੋ ਅੱਜ 7 ਹੋ ਗਈ ਆ ਇਹ ਡਾਟਾ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਜਲਦ ਕਰੋ ਔਰ ਅਗਲੀ ਅਸੀਂ ਬੇਨਤੀ ਕਰਕੇ ਆਏ ਆ ਕਿ ਜੇ ਤੁਸੀਂ ਐਕਸ਼ਨ ਨਾ ਲਿਆ ਇਹੋ ਜੇ ਆਰੋ ਦੇ ਉੱਤੇ ਜਿਨ੍ਹਾਂ ਨੇ ਧੱਜੀਆਂ ਉਡਾਤੀਆਂ ਆ ਮੇਰੇ ਨਾਲ ਚੇਅਰਮੈਨ ਸਾਹਿਬ ਖੜੇ ਆ ਇਹਨਾਂ ਦੇ ਪਿੰਡ ਦੇ ਵਿੱਚ ਦੂਜੇ ਪਿੰਡਾਂ ਤੋਂ ਲਿਆ ਕੇ ਵੋਟਰ ਤੇ ਉਹਨੂੰ ਸਰਪੰਚ ਬਣਾਤਾ ਗਿਆ ਜਿਹੜੀ ਬੀਐਲਓ ਆ ਉਹ ਲਿਖ ਰਹੀ ਹੈ ਕਿ ਮੈਂ ਇਸ ਲਿਸਟ ਨੂੰ ਤਸਦੀਕ ਨਹੀਂ ਕਰਦੀ ਇਹ ਵੋਟਾ ਜਾਇਜ਼ ਨਹੀਂ ਆ ਡੀਸੀ ਨੂੰ ਲਿਖ ਕੇ ਭੇਜ ਰਹੀ ਆ ਤੇ ਫਿਰ ਵੀ ਦੂਜੇ ਪਿੰਡੋਂ ਲਿਆ ਕੇ ਬੰਦਾ ਤੇ ਇੱਥੇ ਵਾਲਿਆਂ ਦੇ ਸਾਰੇ ਨਾਮਜ਼ਦਗੀ ਪੱਤਰ ਰੱਦ ਕਰਕੇ ਤੇ ਮੈਮੋ ਮੈਮਵਾਲ ਪਿੰਡ ਹੈ ਬਟਾਲੇ ਦੇ ਕੋਲ ਸਾਰੇ ਹੀ ਪਟਾਲੇ ਦੇ ਜਿਹੜੇ ਪਿੰਡ ਨੇ ਲੱਗ ਜਾਗੇ 82 ਪਿੰਡ ਸਾਰੇ ਥਾਵਾਂ ਦੇ ਉੱਤੇ ਵੱਡੇ ਪੱਤਰ ਦੇ ਉੱਤੇ ਇਸੇ ਤਰ੍ਹਾਂ ਹੀ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਰੱਦ ਹੋਏ ਇਸ ਕਰਕੇ ਅਸੀਂ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਜੇ ਤਾਂ ਆਹੀ ਕੁਛ ਰਹਿਣਾ ਫਿਰ ਐਵੇਂ ਬੰਦੇ ਕਾਨੂੰ ਮਰਵਾਈ ਜਾਣੇ ਆ ਕਿੰਨੀਆਂ ਗੋੜੀਆਂ ਤੇ ਨਾਮਜ਼ਦਗੀਆਂ ਤੇ ਚੱਲ ਗਈਆਂ ਤੇ ਜੇ ਇਨਸਾਫ ਹੀ ਨਾ ਹੋਇਆ ਤੇ ਫਿਰ ਇਲੈਕਸ਼ਨ ਵਾਲੇ ਦਿਨ ਕੀ ਹਾਲ ਹੋਊਗਾ ਆਪਾਂ ਸੋਚ ਸਕਦੇ ਆ ਇਸ ਕਰਕੇ ਇਹਨਾਂ ਨੂੰ ਕਿਹਾ ਕਿ ਅਬਜ਼ਰਵਰ ਲਾਓ ਸਭ ਟਾਵਾਂ ਦੇ ਉੱਤੇ ਵੀਡੀਓਗ੍ਰਾਫੀ 100% ਹਰ ਪੋਲਿੰਗ ਬੂਥ ਦੀ ਕਰੋ ਤਾਂ ਜੋ ਜਿੱਥੇ ਵੀ ਕਿਤੇ ਜੜੀ ਆ ਕੋਈ ਗਜਾਸ਼ ਹੋਵੇ ਫੇਰਾ ਫੇਰੀ ਦੀ ਤੇ ਘੱਟੋ ਘਾਟ ਦੀ ਰਿਪੋਰਟਿੰਗ ਉਹਦੀ ਹੋ ਸਕੇ ਪਰ ਇਹ ਹੁਣ ਇਲੈਕਸ਼ਨ ਕਮਿਸ਼ਨ ਤੇ ਆ ਕਿਉਂਕਿ ਉਹ ਕਾਫੀ ਦੇਵਸੀ ਹਰ ਗੱਲ ਦੇ ਉੱਤੇ ਝਾਰ ਕਰਦੇ ਆ ਪਰ ਅਸੀਂ ਬੇਨਤੀ ਕਰਦੇ ਆ ਕਿ ਇਹ ਗਲਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਆ ਇਨੂੰ ਬਚਾ ਕੇ ਰੱਖਣਾ ਬਹੁਤ ਜ਼ਰੂਰੀ ਹੈ ਕਮਿਸ਼ਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਸਰਕਾਰ ਤਾਂ ਚੱਲੀ ਹੋਈ ਹੈ ਮਾਰਡਰ ਕਰਨ ਵਾਸਤੇ ਡੈਮੋਕ੍ਰੇਸੀ ਦਾ ਤੇ ਇਸ ਕਰਕੇ ਅਸੀਂ ਤੌਰ ਪੋਲਿਟਿਕਲ ਪਾਰਟੀ ਜੋ ਸਾਡਾ ਰੋਲ ਬਣਦਾ ਉਹ ਅਸੀਂ ਕਰ ਰਹੇ ਆ ਤੇ ਅਸੀਂ ਪੰਜਾਬ ਦੀ ਜਨਤਾ ਦੇ ਨਾਲ ਖੜਾਂਗੇ ਮੈਂ ਸਾਰੇ ਵਕੀਲ ਸਾਹਿਬਾਨ ਦਾ ਧੰਨਵਾਦ ਕਰਦਾ ਕਿੰਨੇ ਬਿਜ਼ੀ ਵਕੀਲ ਨੇ ਹਾਈ ਕੋਰਟ ਦੇ ਸਾਰੇ ਪਰ ਅੱਜ ਸਾਰੇ ਦੇ ਸਾਰੇ ਸਾਡੇ ਨਾਲ ਬੈਠੇ ਰਹੇ ਆ ਲੋਕਾਂ ਦੀ ਗੱਲ ਸੁਣਨ ਵਾਸਤੇ ਤੇ ਕੱਲ ਦਾ ਦਿਨ ਵੀ ਸ਼ਰੋਮਣੀ ਅਕਾਲੀ ਦਲ ਦੇ ਹੈੱਡ ਆਫਿਸ 28 ਸੈਕਟਰ ਦੇ ਵਿੱਚ ਫੇਰ ਦੁਬਾਰਾ 11 ਵਜੇ ਤੋਂ ਲੈ ਕੇ ਬੈਠਣਗੇ ਪਰ ਅਸੀਂ ਕਮਿਸ਼ਨ ਨੂੰ ਵੀ ਬੇਨਤੀ ਕਰਦੇ ਆ ਕਿ ਇਹਨਾਂ ਸਾਰੇ ਜਿਹੜੇ ਗਲਤ ਰੱਦ ਹੋਏ ਆ ਇਹਨਾਂ ਦੀ ਪੜਤਾਲ ਕਰਾ ਕੇ ਜਿਹੜੇ ਕਾਗਜ਼ ਸਹੀ ਨੇ ਉਹਨਾਂ ਨੂੰ ਚੋਣ ਲੜਾਈ ਜਾ ਕਿਉਂਕਿ ਇੱਦਾਂ ਨਿਰਾਸ਼ਾ ਫੈਲਦੀ ਆ ਇੱਦਾਂ ਸਿਸਟਮ ਦੇ ਵਿੱਚ ਬੇਵਿਸ਼ਵਾਸੀ ਹੁੰਦੀ ਆ ਤੇ ਜਿਹੜੇ ਸਾਡੇ ਸ਼ਰਮਾ ਸਾਹਿਬ ਨੇ ਉਹ ਜਿਹੜੇ ਇਹਨਾਂ ਦੇ ਕੇਸ ਨੇ ਸਪੈਸਿਫਿਕ ਉਹ ਤੁਹਾਨੂੰ ਜਾਣਕਾਰੀ ਦੇਣਗੇ ਫਿਰ ਬਾਕੀ ਜਿਹੜੀ ਕਾਨੂੰਨੀ ਪ੍ਰਕਿਰਿਆ ਸੀ ਕਿਵੇਂ ਤਿਆਰ ਕਰ ਰਹੇ ਆ ਉਹਦਾ ਵੇਰਵਾ ਅਰਸ਼ਦੀਪ ਕਲੇਰ ਜੀ ਤੁਹਾਨੂੰ ਦੇਣਗੇ ਫਾਈਲ ਪਰ ਹੀ ਮੁੱਕੇ ਤੋਂ ਸਰਦਾਰ ਦਰਜੀਤ ਸਿੰਘ ਚੀਮਾ ਜੀ ਨੇ ਬੜੇ ਵਿਸਥਾਰ ਪੂਰਵਕ ਵੈਸੇ ਸਾਰਾ ਕੁਝ ਐਕਸਪਲੇਨ ਕਰ ਦਿਆ ਹੈ ਪਰ ਮੈਂ ਇੱਕ ਬੇਨਤੀ ਕਰਦਾ ਕਿ ਜਦੋਂ ਇਲੈਕਸ਼ਨ ਹੁੰਦੀ ਆ ਨਾ ਜੀ ਅੱਗੇ ਇੱਕ ਸਿਸਟਮ ਸੀਗਾ ਵੀ ਸਕਰੂਟੀ ਵਾਲੇ ਦਿਨ ਕੱਲੇ-ਕੱਲੇ ਸਰਪੰਚ ਨੂੰ ਪੰਚ ਨੂੰ ਬੁਲਾਇਆ ਜਾਂਦਾ ਤਾਂ ਉਹਨੂੰ ਕਾਗਜ਼ ਦਿਖਾਏ ਜਾਂਦੇ ਤੇ ਉਹਨੂੰ ਕਲੀਅਰ ਕਰਾਇਆ ਜਾਂਦਾ ਤਾਂ ਵੀ ਤੇਰੇ ਕਾਗਜ਼ਾਂ 'ਚ ਪਈਏ ਕਮੀਆਂ ਆ ਤਾਂ ਪੂਰੀ ਕਰ ਲੈ ਨਹੀਂ ਰਿਜੈਕਟ ਹੋਣਗੇ ਇਸ ਵਾਰ ਕੀ ਹੋਇਆ ਵੀ ਐਮਐਲਏ ਸਾਹਿਬ ਨੇ ਜਿਹੜੇ ਹਲਕੇ ਦੇ ਆ ਵੀਡੀਓ ਤੇ ਸੈਕਟਰੀ ਨਾਲ ਬਿਠਾ ਲੇ ਉਸ ਤੋਂ ਬਾਅਦ ਉਹਨਾਂ ਨੇ ਟਿਕ ਮਾਰ ਘੜਤੀ ਵੀ ਇਹ ਆਮ ਆਦਮੀ ਪਾਰਟੀ ਦੇ ਸਰਪੰਚਾਂ ਬਾਕੀ ਜਿਹੜੇ ਵਿਰੋਧੀ ਧਿਰ ਦੇ ਸਰਪੰਚਾਂ ਉਹਨਾਂ ਦੇ ਅੱਗੇ ਸੈਕਟਰੀ ਥੱਲੇ ਲਿਖ ਦਿੰਦਾ ਤਾਂ ਵੀ ਇਹਨੇ ਘਰ ਦੇ ਅੱਗੇ ਥੜਾ ਬਣਾ ਲਿਆ ਤੇ ਵੀਡੀਓ ਕਹਿ ਦਿੰਦਾ ਵੀ ਇਹਨੇ ਨਜਾਇਜ਼ ਕਬਜ਼ਾ ਕਰ ਲਿਆ ਤੇ ਅੱਗੇ ਕਾਗਜ਼ ਰਿਜੈਕਟ ਐਮਐਲਏ ਦੇ ਘਰ ਬੈਠ ਕੇ ਹੀ ਸਾਰੇ ਸਰਪੰਚਾਂ ਦੀ ਸਕਰੂਟੀ ਹੋ ਕੇ ਵਿਰੋਧੀ ਧਿਰਾਂ ਦੇ ਕਾਗਜ਼ ਰਿਜੈਕਟ ਕਰਕੇ ਵਿਰੋਧੀ ਧਿਰਾਂ ਨੂੰ ਘਰ ਬਿਠਾ ਦਿਆ ਆ ਕੁਰਲੀ ਦੀ ਗੱਲ ਤਾਂ ਕਹੀ ਆ ਸਾਰੇ ਪਿੰਡ ਨੇ ਵਿਰੋਧ ਵੀ ਕਰਦਿਆ ਔਰ ਬਾਈਕਾਟ ਵੀ ਕਰਦਿਆ ਜਿਹੜਾ ਆਮ ਆਦਮੀ ਪਾਰਟੀ ਨੇ ਸਰਪੰਚ ਧੱਕੇ ਨਾਲ ਬਣਾਇਆ ਹੈਗਾ ਹੁਣ ਆ ਜਡਾਲਾ ਪਿੰਡਾ ਉੱਥੇ ਇੱਕ ਗਰੀਬ ਆਦਮੀ ਵਿਚਾਰਾ ਪੰਚੀ ਦੀ ਚੋਣ ਡੱਡ ਰਿਆ ਸੀ ਪਰਿਵਾਰ ਦਾ ਉਹਦੇ ਨੇ ਲਿਖਦਿਆ ਵੀ ਇਹਦੇ ਇਹਨੇ ਆਪਣੇ ਘਰ ਦੇ ਅੱਗੇ ਥੜਾ ਬਣਾਇਆ ਹੋਇਆ ਉਸ ਪਰਿਵਾਰ ਕੋਲ ਨਾ ਸਕੂਟਰਾਂ ਨਾ ਗੱਡੀ ਆ ਨਾ ਕੋਈ ਥੜਾ ਮੈਂ ਫੋਟੋਆਂ ਵੀ ਲੈ ਕੇ ਆਇਆ ਤੁਸੀਂ ਵੀ ਅੱਜ ਅਖਬਾਰ ਚ ਦੇਖੀ ਆਉਣੀ ਆ ਨਾਲ ਹੀ ਦੇ ਉੱਤੇ ਸਿੰਪਲ ਫੱਟਾ ਰੱਖ ਕੇ ਆਪਣਾ ਸਾਈਕਲ ਕੱਢ ਦੇ ਦਾ ਤੋ ਉਹਦੇ ਰਿਜੈਕਟ ਕਰਦੇ ਕੁਰਲੀ ਜੀ ਰਿਜੈਕਟ ਕਰਦੇ ਵੀ 골ਡਨ ਫੋਰ ਐਸਟੀ ਜ਼ਮੀਨ ਹੈ ਜਦ ਕਿ অবਜੈਕਸ਼ਨ ਹੀ ਨਹੀਂ ਕੋਈ ਸਿਰਫ ਸ਼ਾਮਲਾੜ ਦਾ ਕਬਜ਼ਾ ਨਹੀਂ ਹੋਣਾ ਚਾਹੀਦਾ ਹਮਾਈਉਂਪੁਰ ਦੇ ਅੰਦਰ ਪੰਜ ਸਰਪੰਚਾਂ ਦੇ ਇਹ ਕਹਿ ਕੇ ਰਿਜੈਕਟ ਕਰਤੇ ਵੀ ਜਿਹੜਾ ਵਿਰੋਧੀ ਧਿਰ ਦਾ ਕੈਂਡੀਡੇਟ ਖੜਿਆ ਤਾਂ ਉਹਨੇ ਲਿਖ ਕੇ ਦੇ ਦਿਆ ਵੀ ਇਹਨਾਂ ਕੋਲ ਸ਼ਾਮਲਾੜ ਜ਼ਮੀਨ ਆ ਮੈਂ ਆਰ ਨੂੰ ਕਿਹਾ ਵੀ ਤੁਸੀਂ ਵੈਰੀਫਾਈ ਕਰਿਆ ਕਾ ਨਾ ਆਜੇ ਤਾਂ ਕਾਗਜ਼ ਰਿਜੈਕਟ ਕਰਿਆ ਵੈਰੀਫਾਈ ਬਾਅਦ ਵਿੱਚ ਕਰਾਂਗੇ ਲੈ ਦੱਸੋ ਯਾਨੀ ਹਲਕੇ 'ਚ ਪਤਾ ਗਿਆ ਕਿ ਇਹਨਾਂ ਨੇ ਯੋਗਕਰਾਰ ਦੇ ਤੇ ਲਿਖਤਾ ਇੱਕ ਸੀਟ ਜਾਰੀ ਕਰਦੀ ਤੇ ਯੋਗ ਕਿਉਂ ਕਰਨੇ ਆ ਅੱਜ ਤੱਕ ਕਾਰਨ ਲੱਭਦੇ ਫਿਰ ਰਹੇ ਆ ਪਿੰਡਾਂ 'ਚ ਵੀ ਯੋਗਤਾ ਦੇ ਦੇ ਵੀ ਹੁਣ ਇਹਦੇ ਮੂਰੇ ਲਿਖੀਏ ਕਿ ਆ ਵੀ ਕਿਉਂ ਰਿਜੈਕਟ ਕਰਿਆ ਮਤਲਬ ਇਸ ਲੈਵਲ ਦੀ ਤੰਦਲੀ ਇਸ ਲੈਵਲ ਦੀ ਗੁੰਡਾਗਰਦੀ ਇਸ ਲੈਵਲ ਦੀ ਬਦਮਾਸੀ ਪੰਜਾਬ ਨੇ ਕਦੇ ਨਹੀਂ ਦੇਖੀ ਦੀ ਇਹ ਪੰਜਾਬ ਨੂੰ ਮੈਂ ਸਮਝਦਾ ਕਿ ਕਾਲੇ ਦੌਰ ਵਾਲੇ ਪਾਸੇ ਧੱਕਣ ਦੀ ਕਚਾਲ ਆ ਅੱਜ ਪਿੰਡਾਂ ਦੇ ਅੰਦਰ ਭਾਈਚਾਰਾ ਖਤਮ ਹੋ ਰਿਹਾ ਲੈਂਡ ਆਂਡਰਡਰ ਦੀ ਗੰਭੀਰ ਸਮੱਸਿਆ ਹੋ ਰਹੀ ਆ ਗੋਲੀਆਂ ਚੱਲ ਰਹੀਆਂ ਜਿਹੜੇ ਧੱਕੇ ਨਾਲ ਨਾਮਿਨੇਟਿਡ ਸਰਪੰਚਾਂ ਉਹਨਾਂ ਦੇ ਗੋਲੀਆਂ ਚੱਲ ਕੇ ਹਜੇ ਹਾਲਾਤ ਪਿੰਡਾਂ 'ਚ ਹੋ ਗਏ ਮੈਂ ਸਮਝਦਾ ਇਹ ਪੰਜਾਬ ਸਰਕਾਰ ਤੋਂ ਸਾਹਮਣੇ ਨਹੀਂ ਜਾਣੇ ਨਾ ਕੋਈ ਕਾਨੂੰਨ ਨਾ ਕੋਈ ਲਾ ਨਾ ਆਰਡਰ ਐਮਰਲੇ ਨੇ ਬਸ ਕਹਿਤਾ ਅਯੋਗਤਾ ਅਯੋਗ ਇਹ ਹਾਲਤ ਹੈ ਪੱਟੀ ਹਲਕੇ ਦੀ ਗੋਲੀ ਮਾਰ ਕੇ ਮਾਰਿਆ ਇੱਕ ਸਰਪੰਚ ਸਰਪੰਚ ਹਾਂ ਉਹ ਦੇਖੋ ਹੀ ਇੱਕ ਸਰਪੰਚ ਬਣਾ ਦਿਆ ਬਾਕੀਆਂ ਦੇ ਰਿਜੈਕਟ ਕਰਦੇ ਔਰ ਜੈਂਟਮੈਂਟ ਚ ਗੋਲੀ ਮਾਰ ਕੇ ਸਰਪੰਚ ਮਾਰਤਾ ਨੌਜਵਾਨ ਸਰਪੰਚ ਮਰਿਆ ਅੱਜ ਇਸੇ ਤਰ੍ਹਾਂ ਹੀ ਤੁਸੀਂ ਦੇਖੋ ਵੀ ਸਾਰੀ ਪੰਚਾਇਤ ਜਦੋਂ ਪਿੰਡ ਡੈਮੋਕਰੈਟਿਕ ਸਿਸਟਮ ਨੂੰ ਫੇਲ ਮੰਨਦੇ ਹੋਏ ਸਾਰੇ ਪੰਚ ਟੋਟਲ ਪਿੰਡ ਦੇ ਵਿਦਰਾਹ ਕਰ ਜਾਣ ਇਸ ਤੋਂ ਮਾੜੀ ਗੱਲ ਕੋਈ ਹੋ ਸਕਦੀ ਆ ਕੁਰਲੀ ਪਿੰਡ ਚ ਹੋਇਆ ਮੇਰੇ ਹਲਕੇ ਚ ਸੋ ਉਸੇ ਵਾਸਤੇ ਕਮਿਸ਼ਨਰ ਸਾਹਿਬ ਨੂੰ ਮਿਲੇ ਔਰ ਸਾਰੀ ਸਾਡੇ ਐਡਵੋਕੇਟਸ ਦੀ ਟੀਮ ਦਾ ਮੈਂ ਧੰਨਵਾਦ ਕਰਦਾ ਕਿ ਸਾਰੀ ਰਾਤ ਪਟੀਸ਼ਨਾਂ ਤਿਆਰ ਕਰੀਆਂ ਚੌਣ ਕਮਿਸ਼ਨ ਨੂੰ ਪਾਈਆਂ ਕੱਲ ਨੂੰ ਜਿਹੜਾ ਹਾਈ ਕੋਰਟ 'ਚ ਵੀ ਅਸੀਂ ਜਾਵਾਂਗੇ ਇਹਨਾਂ ਦੀਆਂ ਕਰਤੂਤਾਂ ਉੱਥੇ ਦੱਸਾਂਗੇ ਥੈਂਕ ਯੂ ਦੇਖੋ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਬਹੁਤ ਸਿਆਣੇ ਬੰਦੇ ਸੀ ਜਿਨ੍ਹਾਂ ਨੇ ਸੰਵਿਧਾਨ ਬਣਾਇਆ ਹਰ ਇੱਕ ਚੀਜ਼ ਦੀ ਇੱਕ ਪ੍ਰਕਿਰਿਆ ਡਿਫਾਈਨਡ ਹੈ ਪੰਚਾਇਤੀ ਰਾਜ ਐਕਟ ਹੈ ਇਲੈਕਸ਼ਨ ਕਮਿਸ਼ਨ ਹੈ ਜਿਨ੍ਹਾਂ ਦਾ ਕੰਮ ਹੈ ਕਿ ਇਲੈਕਸ਼ਨ ਕਮਿਸ਼ਨ ਇੱਕ ਸੂਤਰਤਾਰ ਹੈ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣ ਦੇ ਲਈ ਪਰ ਅੱਜ ਸਵੇਰ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਗਲ ਟੀਮ ਹੈ ਉਹ ਸੀਨੀਅਰ ਲੀਡਰਸ਼ਿਪ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਪਾਰਟੀ ਦਫ਼ਤਰ ਦੇ ਵਿੱਚ ਬੈਠੇ ਆਂ ਤੇ ਸਭ ਤੋਂ ਵੱਧ ਜਿਹੜੀ ਚੀਜ਼ ਨੇ ਹੈਰਾਨ ਕੀਤਾ ਕਿ 90% ਪਿੰਡਾਂ ਦੇ ਵਿੱਚ ਇਹ ਹੈ ਕਿ ਜੇ 14 ਬੰਦਿਆਂ ਨੇ ਨਾਮਿਨੇਸ਼ਨ ਫਾਈਲ ਕੀਤਾ ਇੱਕ ਬੰਦਾ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਜਾਂ ਉਹਨਾਂ ਦੇ ਐਮਐਲਏ ਦਾ ਕਿਸੇ ਦਾ ਸੱਜਾ ਹੱਥ ਹੈ ਉਹਨੂੰ ਛੱਡ ਕੇ ਬਾਕੀ 13 14 ਜਿੰਨੇ ਹੋਰ ਬੰਦੇ ਸੀ ਸਾਰਿਆਂ ਦੇ ਕਾਗਜ਼ ਰਜੈਕਟ ਕੀਤੇ ਗਏ। ਸੋ ਬੜਾ ਵੱਡਾ ਇੱਕੇ ਸ਼ੰਕਾ ਖੜਾ ਹੋ ਜਾਂਦਾ ਕਿਉਂਕਿ ਅੱਜਕੱਲ ਤਾਂ ਕਾਗਜ਼ ਵੀ ਹਰ ਇੱਕ ਵਕੀਲ ਸਹਿਬਾਨਾਂ ਤੋਂ ਪੜਾਉਂਦਾ। ਸੋ ਕੀ ਆਮ ਆਦਮੀ ਪਾਰਟੀ ਦੇ ਐਮਐਲਏ ਤੋਂ ਕਿਹੜੀ ਐਸੀ ਉਹਨਾਂ ਦੀ ਕੋਠੀ ਤੋਂ ਗੁੜਤੀ ਮਿਲਦੀ ਹੈ ਕਿ ਇਕੱਲਾ ਇੱਕੋ ਬੰਦਾ ਸਹੀ ਕਾਗਜ਼ ਭਰ ਸਕਦਾ ਹੈ। ਬਾਕੀ ਪੰਜਾਬ ਦੇ ਵਿੱਚ ਕਿਸੇ ਨੂੰ ਪਤਾ ਹੀ ਨਹੀਂ ਕਿ ਕਾਗਜ਼ ਕਿਸ ਤਰੀਕੇ ਭਰਨੇ ਨੇ। ਸੋ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ ਕਾਨੂੰਨ ਨੂੰ ਛਿੱਕੇ ਟੰਗੇ ਜਾ ਰਹੇ। ਦੇਖੋ ਸੈਕਸ਼ਨ 41 ਹੈ ਜਿਹੜਾ ਪੰਚਾਇਤੀ ਰਾਜ ਐਕਟ ਦਾ ਉਹ ਬੜਾ ਸਪੈਸੀਫਿਕ ਕਹਿੰਦੇ ਨੇ ਕਿ ਅਗਰ ਕਿਸੇ ਦੇ ਕਾਗਜ਼ਾਂ ਦੇ ਵਿੱਚ ਕੋਈ ਕਮੀ ਹੈ ਤਾਂ ਆਰਓ ਉਹਨੂੰ ਨੋਟਿਸ ਕੱਢੂਗਾ ਨੋਟਿਸ ਕੱਢ ਕੇ ਉਹਨੂੰ ਬੁਲਾਇਆ ਜਾਊਗਾ ਉਹਦੀ ਸੁਣਵਾਈ ਕੀਤੀ ਜਾਊ ਫਿਰ ਉਹਦੇ ਕਾਗਜ਼ ਨੇ ਅਗਰ ਉਹ ਕੋਈ ਚੀਜ਼ ਉਹਦੀ ਉਹ ਆਪਣੀ ਆਨ ਰਿਕਾਰਡ ਪੂਰੀ ਕਰਨੀ ਚਾਹੁੰਦਾ ਤਾਂ ਕਰ ਦੇਣੀ ਹੈ ਅਗਰ ਉਹ ਫਿਰ ਵੀ ਨਹੀਂ ਕਰ ਪਾਉਂਦਾ ਫਿਰ ਉਹਦੇ ਰਿਜੈਕਟ ਕਰੋ ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਅਯੋਗ ਕਰਾਰ ਦਿੱਤਾ ਜਾ ਰਿਹਾ ਜਿਨ੍ਹਾਂ ਦੇ ਕਾਗਜ਼ ਰਿਜੈਕਟ ਕੀਤੇ ਜਾ ਰਹੇ ਨੇ ਕਿਤੇ ਵੀ ਸੈਕਸ਼ਨ 41 ਦੀ ਕੰਪਲਾਈਂਸ ਹੀ ਨਹੀਂ ਹੋਈ ਜਿਹਦੇ ਬਿਹਾਫ ਤੇ ਹੁਣ ਅਸੀਂ ਹਾਈ ਕੋਰਟ ਕੱਲ ਨੂੰ ਜਾ ਰਹੇ ਹਾਂ ਤੇ ਹਾਈ ਕੋਰਟ ਦੇ ਵਿੱਚ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਇਨਸਾਫ ਮਿਲੂਗਾ ਕਿਉਂਕਿ ਸਰਕਾਰ ਨੇ ਤਾਂ ਸਰਪੰਚੀਆਂ ਸੇਲ ਤੇ ਲਾਈਆਂ ਨੇ ਪਿੰਡਾਂ 'ਚੋਂ ਪਤਾ ਲੱਗ ਰਿਹਾ ਕਿ 35 ਤੋਂ 50 ਲੱਖ ਜਿਹਨੇ ਦਿੱਤਾ ਉਹਦੇ ਹੀ ਕਾਗਜ਼ ਸਹੀ ਨਹੀਂ ਗਰੀਬ ਬੰਦਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਡਿਕਲੇਅਰ ਕਰਤਾ ਵੀ ਜਿਹੜਾ ਗਰੀਬ ਬੰਦਾ ਹੈ ਜਿਹਦੇ ਕੋਲ ਪੈਸੇ ਨਹੀਂ ਜਿਹੜਾ ਵਿਰੋਧੀ ਧਿਰ ਦਾ ਹੈ ਜਿਹੜਾ ਕਿਸੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਦਾ ਹੈ ਉਹਦੇ ਤਾਂ ਕਾਗਜ਼ ਸਹੀ ਹੋ ਹੀ ਨਹੀਂ ਸਕਦੇ ਸੋ ਮੈਂ ਫੇਰ ਬੇਨਤੀ ਕਰਦਾ ਕਿ ਕੱਲ ਨੂੰ ਸਾਰਾ ਦਿਨ ਮੰਗਲਵਾਰ ਨੂੰ ਸਵੇਰੇ 11 ਵਜੇ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਸੈੱਲ ਦੇ ਜਿਹੜੇ ਵਕੀਲ ਸਹਬਾਨ ਨੇ ਹਾਈ ਕੋਰਟ ਦੇ ਉਹ ਸਾਰੇ ਪਾਰਟੀ ਦੇ ਦਫ਼ਤਰ 'ਚ ਹਾਜ਼ਰ ਹੋਣਗੇ ਹੋਰ ਵੀ ਪਿੰਡਾਂ ਦੇ ਵਿੱਚ ਜੇ ਕਿਸੇ ਨਾਲ ਵਧਿੱਕੀਆਂ ਹੋਈਆਂ ਨੇ ਤੁਸੀਂ ਸਾਰੇ ਆਓ ਸ਼੍ਰੋਮਣੀ ਅਕਾਲੀ ਦਲ ਦਾ ਲੀਗਲ ਸੈੱਲ ਤੁਹਾਡੇ ਕੇਸ ਡਟ ਕੇ ਮਾਨਯੋਗ ਪੰਜਾਬ ਰਾਣਾ ਹਾਈ ਕੋਰਟ ਦੇ ਵਿੱਚ ਲੜਾਂਗੇ ਔਰ ਮੈਨੂੰ ਪੂਰੇ ਨਾਸਿਕ ਦੇ ਜਿਸ ਤਰੀਕੇ ਦੀਆਂ ਵਿਧਾਇਕੀਆਂ ਵਿਧੇਕੀਆਂ ਕਾਨੂੰਨ ਨੂੰ ਛਿੱਕੇ ਟੰਕ ਕੇ ਇਹਨਾਂ ਦੇ ਵਿਧਾਇਕਾਂ ਨੇ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ ਕੀਤੀਆਂ ਨੇ ਇਹ ਮੁੱਦੇ ਮੁੱਦੇ ਕਣ ਗਿਆ ਕਿਉਂਕਿ ਅਜੇ ਤੱਕ ਇਹਨਾਂ ਦਾ ਕੋਈ ਵੀ ਧੱਕਾ ਕੋਰਟਾਂ 'ਚ ਚੱਲ ਨਹੀਂ ਸਕਿਆ ਧੱਕਾ ਕਰਦੇ ਨੇ ਜਦੋਂ ਕੋਰਟ ਪਹੁੰਚਦੇ ਨੇ ਫਿਰ ਮੁੱਦੇ ਮੁੱਦੇ ਡਿੱਗਦੇ ਨੇ ਇਹ ਵੀ ਜਿਹੜੀ ਇਲੈਕਸ਼ਨ ਦੇ ਵਿੱਚ ਧੱਕੇਸ਼ਾਈ ਹੈ ਇਹਦਾ ਵੀ ਇਹੀ ਹਸ਼ਰ ਹੋਣਾ ਇੱਕ ਮਿੰਟ ਬਾਅਦ ਸਬੂਤ ਦੇ ਦਿਆਂ ਤੁਹਾਨੂੰ ਆ ਆਜੋ ਐ ਹੋ ਜਾ ਹਾਲ ਹੋਇਆ ਮੋਗੇ ਡਿਸਟ੍ਰਿਕਟ ਦੇ ਵਿੱਚ ਜਿਹੜੀ ਬੋਗਾ ਅਸੈਂਬਲੀ ਆ ਕਿ ਕਈ ਪਿੰਡਾਂ ਦੇ ਜਿਹੜੇ ਉਮੀਦਵਾਰ ਆ ਉਹ ਧਾਮਜਿਤ ਕੀ ਪੱਤਰ ਦਾਖਲ ਕਰਕੇ ਆਏ ਤੇ ਉਹਨਾਂ ਨੂੰ ਰਸੀਦਾ ਨਹੀਂ ਦਿੱਤੀਆਂ ਅਸੀਂ ਕਮਿਸ਼ਨ ਨੂੰ ਦਿੱਕਤੀ ਰਿਪੋਰਟ ਤਿੰਨ ਪਿੰਡਾਂ ਦੀ ਝੜਿੱਕ ਦੀਆਂ ਦੋ ਪੱਤੀਆਂ ਤੇ ਇੱਕ ਹੋਰ ਨਾਲ ਪਿੰਡ ਸੀਗਾ ਉਹਨਾਂ ਦੀਆਂ ਉਸੇ ਜਿਹੜੀ ਦਿੱਤੀਆਂ ਸੀ ਕਿ ਲੋਕਾਂ ਨੇ ਆਪਣੇ ਫਾਈਲਾਂ ਰੱਖ ਲਈਆਂ ਆਰਓ ਨੇ ਤੇ ਉਹਨਾਂ ਨੂੰ ਕਹਿਤਾ ਕਿ ਤੁਸੀਂ ਜਾਓ ਤੁਹਾਡੇ ਦਾਖਲ ਹੋ ਗਏ ਤੇ ਅਗਲੇ ਦਿਨ ਹੁਣ ਕਹਿੰਦੇ ਜੀ ਤੁਸੀਂ ਫਾਈਲਾਂ ਦੇਖ ਕੇ ਨਹੀਂ ਗਏ ਆ ਮੇਰੇ ਨਾਲ ਵਿਪਨਪਾਲ ਸਿੰਘ ਖੜੇ ਆ ਆ ਦੇਖੋ ਨਾਮੀਨੇਸ਼ਨ ਫਾਈਲ ਕਰਦਿਆਂ ਦੀ ਇਹਨਾਂ ਦੀ ਫੋਟੋ ਹੈ ਨਾ ਉਥੇ ਨਾਮੀਨੇਸ਼ਨ ਫਾਈਲ ਕਰਦਿਆਂ ਦੀ ਫੋਟੋ ਨਾਲ ਸਬੂਤ ਨਾਲ ਤੇ ਆਸੀਂ ਕਮਿਸ਼ਨ ਸਾਹਿਬ ਨੂੰ ਦੇਖ ਕੇ ਆਇਆ ਤੇ ਮੈਂ ਹੁਣ ਕਮਿਸ਼ਨ ਸਾਹਿਬ ਨੂੰ ਬੇਨਤੀ ਕੀਤੀ ਇਹ ਜਿਹੜਾ ਤੁਹਾਡਾ ਆਰਓ ਇੰਨੀ ਗੱਲ ਤੇ ਬੇਈਮਾਨ ਹੁੰਦਾ ਹੈ ਕਿ ਨਾਮਿਨੇਸ਼ਨ ਹੀ ਨਹੀਂ ਲੈਂਦਾ ਤੁਸੀਂ ਦੱਸੋ ਵੀ ਇਲੈਕਸ਼ਨ ਵਾਲੇ ਦਿਨ ਉਹ ਕੀ ਕੁਝ ਕਰੂਗਾ ਗੱਲ ਇਹ ਨਹੀਂ ਹੈ ਕਿ ਜਿੰਨਾ ਆਰਓ ਨੇ ਨਾਮਿਨੇਸ਼ਨ ਰਿਜੈਕਟ ਕਰ ਦਿੱਤੇ ਤੇ ਅਸੀਂ ਸੋਚੀਏ ਕਿ ਇਹਦੇ ਨਾਲ ਗੱਲ ਖਤਮ ਹੋ ਗਈ ਪਿੱਛਲੇ ਹੁਣ ਇੱਕ ਕਰੀ ਜੋ ਹੋਣਾ ਸੀ ਹੋ ਗਿਆ ਗੱਲ ਤਾਂ ਇਹ ਹੈ ਕਿ ਇਹਨਾਂ ਤੇ ਭਰੋਸਾ ਕਿਵੇਂ ਕਰੀਏ ਇਹਨਾਂ ਨੇ ਇਲੈਕਸ਼ਨ ਵਾਲੇ ਦਿਨ ਇਹਨਾਂ ਨੇ ਉਸ ਦਿਨ ਰਿਜ਼ਲਟ ਵਾਲੇ ਦਿਨ ਇਹ ਤਾਂ ਸਾਰਾ ਕੁਝ ਹੀ ਜਿਹੜਾ ਆਪਣੇ ਆਪ ਹੀ ਉਸੇ ਤਰੀਕੇ ਕਦਮ ਅੱਧਾ ਕੰਮ ਇਹਨਾਂ ਨੇ ਹੁਣ ਕਰ ਦਿੱਤਾ ਤੇ ਰਹਿਦਾ ਖੁੰਦਾ ਕੰਮ ਜਿਹੜਾ ਉਧਰ ਕਰਦਾ ਕਿ ਤਾਂ ਕਰਕੇ ਅਸੀਂ ਕਮਿਸ਼ਨ ਨੂੰ ਕਹਿ ਪੀ ਇੱਥਾਂ ਦੀ ਕੰਮ ਚੱਲਦਾ ਇਹਨਾਂ ਤੇ ਐਕਸ਼ਨ ਲਓ ਅੱਗੇ ਤੋਂ ਬਾਕੀਆਂ ਨੂੰ ਵੀ ਕੰਨ ਹੋਣ ਕਿ ਜਿਹੜੀ ਜ਼ਿੰਮੇਵਾਰੀਆ ਇਲੈਕਸ਼ਨ ਦੀ ਉਹ ਕਿਸ ਤਰ੍ਹਾਂ ਨਿਭਾਈ ਜਾਂਦੀ ਆ ਆਸ ਕਰਦੇ ਆ ਕਿ ਕਮਿਸ਼ਨ ਇਹਨਾਂ ਚੀਜ਼ਾਂ ਤੇ ਨੋਟਿਸ ਲਵੇ ਧੰਨਵਾਦ ਇੱਕ ਮਿੰਟ ਅੱਜ ਕੋਈ ਨਹੀਂ हेलो भाई धन्यवाद बहुत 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 शुक्रिया